ਇਸ ਇਸ਼ਕ ਮਲਾਹ ਦਾ ਹਾਲ ਵੇਖੋ, ਮੈਨੂੰ ਆਰ ਕੀਤਾ ਉਹਨੂੰ ਪਾਰ ਕੀਤਾ। ਖੜ ਕੇ ਬਹਿਰੇ ਮੁਹੱਬਤ ਦੇ ਵਿੱਚ ਯਾਰੋ, ਮੈਨੂੰ ਡੋਬ ਦਿੱਤਾ ਉਹਨੂੰ ਤਾਰ ਦਿੱਤਾ। ਤੇ ਹਾਲ ਹਿਜਰ ਤੰਦੂਰ ਦਾ ਕੀ ਦੱਸਾਂ, ਮੈਨੂੰ ਸਾੜ ਦਿੱਤਾ ਉਹਨੂੰ ਠਾਰ ਦਿੱਤਾ। ਤੇ ਬਾਜ਼ੀ ਇਸ਼ਕ ਦੀ ਯਾਰੋ ਮੈਂ ਜਿੱਤ ਤੇ ਲਈ, ਪਰ ਮੈਂ ਦੋਵਾਂ ਜਹਾਨਾਂ ਨੂੰ ਹਾਰ ਦਿੱਤਾ। ਖੱਟਣ ਗਏ ਨਖੱਟੂ ਤੇ ਘੋੜੇ ਵੇਚ ਲਿਆਏ ਟੱਟੂ।
ਹੂੰ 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 ਆਪਣੇ ਜਿਹੜੇ ਵੱਧ ਮੁੱਲ ਦੇ ਘੋੜੇ ਸਨ, ਉਹਨਾਂ ਨੂੰ ਘੱਟ ਮੁੱਲ ਵਿੱਚ ਵੇਚ ਕੇ ਤੇ ਉਹਨਾਂ ਦੇ ਥਾਂ ਤੇ ਟੱਟੂ ਲੈ ਕੇ ਤੇ ਉਹ ਆ ਗਏ।
ਜੀ, ਹਾਂ, ਜ਼ਨਾਨੀ ਹੋਵੇ ਭੁੱਖੀ ਤੇ ਸਵੇਰੇ ਹੀ ਧੂਣੀ ਧੁਖੀ।
ਹੂੰ ਅੱਤ ਦੀ ਭੁੱਖ ਲੱਗੀ ਹੋਏਗੀ ਤੇ ਜ਼ਾਹਰ ਹੈ ਉਹ ਸਾਰਿਆਂ ਤੋਂ ਪਹਿਲਾਂ ਆਪੇ ਹੀ ਆਟਾ ਗੁੰਨ ਕੇ ਤੇ ਫਟਾਫਟ ਅੱਗ ਬਾਲੇਗੀ।
ਜੀ ਜੀ, ਹਾਂ,
ਹਾਂਜੀ, ਅੱਗ ਅੱਗ ਬੰਨ ਕੇ ਤੇ ਅੱਗ ਬਾਲ ਕੇ ਤੇ ਰੋਟੀ ਪਹਿਲੀ ਪਕਾ ਕੇ ਤੇ ਆਪ ਖਾ ਲੇਗੀ।
ਕਣਕ ਡਿੱਗੇ ਕੰਬਖਤ ਦੀ ਤੇ ਝੋਨਾ ਡਿੱਗੇ ਬਖਤਾਵਰ ਦਾ।
ਹੂੰ ਹੂੰ ਅਸਾਂ ਤੇ ਵੇਖਿਆ ਵੀ ਝੋਨਾ ਵੀ ਡਿੱਗੇ ਤੇ ਉਹਦਾ ਨੁਕਸਾਨ ਹੀ ਹੁੰਦਾ ਹੈ, ਕਿਉਂਕਿ ਸਾਡੇ ਤੇ ਝੋਨਾ ਮੁੰਜੀ ਬਹੁਤ ਹੁੰਦੀ ਹੈ।
ਹਾਂ ਜੀ, ਹਾਂ ਹਾਂ, ਰੱਜੇ ਨੂੰ ਸਲਾਉਣਾ ਕੀ ਤੇ ਭੁੱਖੇ ਨੂੰ ਕਲਾਉਣਾ ਕੀ।
ਹੂੰ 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 ਉਹਦੀ ਤੁਸੀਂ ਬਦਸਿਫਤੀ ਵੀ ਕੀ ਕਰੋਗੇ? ਉਹਦੇ ਵਾਸਤੇ ਤਾਂ ਉਹਦਾ ਮਾੜਾ ਹੋਣਾ ਹੀ ਸਭ ਤੋਂ ਵੱਡੀ ਬਦਸਿਫਤੀ ਹੈ।
ਆਹਾ, ਸੱਜਾ ਧੋਵੇ ਖੱਬੇ ਨੂੰ ਤੇ ਖੱਬਾ ਧੋਵੇ ਸੱਜੇ ਨੂੰ।
ਹਾਂਜੀ, ਸਾਨੂੰ ਤੇ ਦਰਵੇਸ਼ ਨੇ ਦੱਸਿਆ ਸੀ ਵੀ ਜਿਹੜਾ ਸ਼ੈ ਜਿਹੜਾ ਬੰਦਾ ਔਖਾ ਕੰਮ ਕਰੇ ਉਹਦੀ ਬਹੁਤੀ ਇੱਜ਼ਤ ਕਰਿਆ ਕਰੋ।
ਹਾਂ
ਤੋ ਖੱਬਾ ਜਿਹੜਾ ਇਹ ਬਹੁਤੇ ਔਖੇ ਕੰਮ ਕਰਦਾ, ਜਿਹੜਾ ਸੱਜਾ ਨਹੀਂ ਕਰ ਸਕਦਾ।
ਹਾਂ ਹਾਂ,
ਲੇਕਿਨ ਸੱਜਾ ਖੱਬੇ ਦੀ ਲੋੜ ਹੈ ਤੇ ਖੱਬਾ ਸੱਜੇ ਦੀ ਲੋੜ ਹੈ।
ਸੱਜੇ ਦੀ ਲੋੜ।
ਓ ਚੱਲ ਮੇਲੇ ਨੂੰ ਚੱਲੀਏ।
ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਸ਼ੁਰੂ ਖੁਦਾ ਦੇ ਨਾਮੋਂ, ਜਿਸ ਦਾ ਜੋੜ ਜਵਾਬ ਨਾ ਕੋਈ, ਜਿਸ ਦੀ ਰਹਿਮਤ ਬਖਸ਼ਿਸ਼ ਵਾਲਾ ਅੰਤ ਹਿਸਾਬ ਨਾ ਕੋਈ। ਦੁਨੀਆ ਭਰ ਵਿੱਚ ਵਸਣ ਵਾਲੇ ਪੰਜਾਬੀਓ ਤੇ ਸਾਡੇ ਪਿਆਰੇ ਵੇਖਣ ਵਾਲਿਓ, ਅਸਲਾਮੁ ਅਲੈਕੁਮ, ਸਤਿ ਸ੍ਰੀ ਅਕਾਲ, ਨਮਸਕਾਰ ਤੇ ਢੇਰ ਢੇਰ ਸਲਾਮਾਂ। ਪੰਜਾਬੀ ਮਾਂ ਬੋਲੀ ਦੇ ਜ਼ੁਬਾਨ ਅਦਬ ਤੇ ਸਕਾਫਤ ਦੇ ਫਰੋਗ, ਵਧਾਵੇ ਤੇ ਚੜ੍ਹਤਲ ਤੇ ਸਿੱਖਿਆ ਲਈ ਸ਼ੁਰੂ ਕੀਤੇ ਜਾਣ ਵਾਲੇ ਤੁਹਾਡੇ ਆਪਣੇ YouTube channel Maila T V ਦੇ ਉੱਤੇ ਤੁਹਾਨੂੰ ਦਿਲ ਦੀਆਂ ਡੂੰਘਾਈਆਂ ਤੋਂ ਸਤ ਬਿਸਮਿੱਲਾ ਤੇ ਜੀ ਆਇਆਂ ਨੂੰ ਆਖਨੇ ਆ। ਸਾਹਿਬੋ, ਸਾਡੀ ਇਹ ਬੇਨਤੀ ਏ ਭਈ ਆਪਣੇ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ, ਨਾਲ ਬਣਿਆ ਹੋਇਆ ਘੰਟੀ ਦਾ ਨਿਸ਼ਾਨ ਜ਼ਰੂਰ ਦਬਾਇਆ ਜੇ, ਤਾਂ ਕਿ ਸਾਡੇ ਤਮਾਮ ਤਰ ਨੋਟੀਫਿਕੇਸ਼ਨਸ ਬਰ ਵਕਤ ਤੁਹਾਡੇ ਤਾਈਂ ਅੱਪੜ ਸਕਣ।
ਸਾਹਿਬੋ, ਸਾਡੇ ਵਲੌਗਸ ਨੂੰ ਲਾਈਕ ਤੇ ਸ਼ੇਅਰ ਵੀ ਕਰਿਆ ਕਰੋ ਤੇ ਆਪਣੇ ਕਮੈਂਟਸ ਸਾਨੂੰ ਜ਼ਰੂਰ ਭਿਜਵਾਇਆ ਕਰੋ, ਕਿਉਂਕਿ ਤੁਹਾਡੇ ਕਮੈਂਟਸ ਇੱਕ ਤੇ ਸਾਡੇ ਲਈ ਬੜੀ ਹੱਲਾਸ਼ੇਰੀ ਦਾ ਮੂਜਬ ਹੁੰਦੇ ਨੇ ਤੇ ਦੂਜਾ ਪਿਆਰਿਓ, ਅਸੀਂ ਤੁਹਾਡੇ ਕਮੈਂਟਸ ਤੇ ਤੁਹਾਡੀ ਗਾਈਡੈਂਸ ਦੇ ਚਾਨਣੇ ਆਪਣੀ ਗੱਲਬਾਤ ਨੂੰ ਮਜ਼ੀਦ ਨਿਖਾਰਨ, ਸ਼ਿੰਗਾਰਨ ਤੇ ਸੁਆਰਨ ਦਾ ਆਹਰ ਤੇ ਯਤਨ ਵੀ ਕਰਦੇ ਰਹਿੰਦੇ ਹਾਂ। ਪਿਆਰਿਓ, ਸਾਡੇ ਇੱਕ ਬੜੇ ਹੀ ਦਿਲਦਾਰ ਤੇ ਮਨ ਠਾਰ ਵਿਊਅਰ ਨੇ, ਸਾਡੇ ਪਰਮਾਨੈਂਟ ਵਿਊਅਰ ਹਾਜੀ ਮੁਹੰਮਦ ਰਮਜ਼ਾਨ ਦੈਂਗਲ ਮਿਆਊ ਉਹਨਾਂ ਦਾ ਨਾਂ ਹੈ। ਗੁਜਰਾਂਵਾਲਾ ਦੇ ਕਰੀਬ ਇੱਕ ਵੱਡਾ ਕਸਬਾ ਹੈ ਵਡਾਲਾ ਸੰਧਵਾਂ, ਉੱਥੋਂ ਦੇ ਰਿਹਾਇਸ਼ੀ ਨੇ। ਪੰਜਾਬੀ ਜ਼ੁਬਾਨ ਓ ਅਦਬ ਦੇ ਬਹੁਤ ਵੱਡੇ ਦਾਈ ਨੇ, ਬੜੇ ਪੰਜਾਬੀ ਲਵਰ ਨੇ, ਸ਼ੇਰੋ ਸ਼ਾਇਰੀ ਦਾ ਸ਼ਗਫ ਵੀ ਰੱਖਦੇ ਨੇ ਔਰ ਪੰਜਾਬੀ ਦੇ ਵਿੱਚ ਮਸ਼ਕੇ ਸੁਖਨ ਵੀ ਕਰਦੇ ਨੇ। ਉਹਨਾਂ ਆਪਣਾ ਇੱਕ ਚੌਮਿਸਰਾ ਸਾਨੂੰ ਭਿਜਵਾਇਆ ਹੈ ਤੇ ਉਹਨਾਂ ਇਹ ਸਾਨੂੰ ਹੁਕਮ ਦਿੱਤਾ ਹੈ ਭਈ ਇਹ ਜਿਹੜਾ ਬੈਤ ਉਹਨਾਂ ਲਿਖਿਆ ਹੈ, ਇਹ ਅਸੀਂ ਆਪਣੇ ਪ੍ਰੋਗਰਾਮ ਵਿੱਚ, ਆਪਣੇ ਐਪੀਸੋਡ ਵਿੱਚ ਸ਼ਾਮਲ ਕਰੀਏ ਤੇ ਆਪਣੇ ਪਿਆਰੇ ਵੇਖਣ ਵਾਲਿਆਂ ਨੂੰ ਵੀ ਸੁਣਾਈਏ। ਤੇ ਸਾਹਿਬੋ, ਲਓ ਫਿਰ ਜ਼ਰਾ ਲੋਰੇ ਲੁੱਟੋ ਰਮਜ਼ਾਨ ਸਾਹਿਬ ਦੇ ਇਸ ਬੈਤ ਦੇ। ਫਰਮਾਉਂਦੇ ਨੇ ਵੀ ਇਸ ਇਸ਼ਕ ਮਲਾਹ ਦਾ ਹਾਲ ਵੇਖੋ, ਮੈਨੂੰ ਆਰ ਕੀਤਾ ਉਹਨੂੰ ਪਾਰ ਕੀਤਾ, ਖੜ ਕੇ ਬਹਿਰੇ ਮੁਹੱਬਤ ਦੇ ਵਿੱਚ ਯਾਰੋ, ਮੈਨੂੰ ਡੋਬ ਦਿੱਤਾ ਉਹਨੂੰ ਤਾਰ ਦਿੱਤਾ, ਤੇ ਹਾਲ ਹਿਜਰ ਤੰਦੂਰ ਦਾ ਕੀ ਦੱਸਾਂ, ਮੈਨੂੰ ਸਾੜ ਦਿੱਤਾ ਉਹਨੂੰ ਠਾਰ ਦਿੱਤਾ, ਤੇ ਬਾਜ਼ੀ ਇਸ਼ਕ ਦੀ ਯਾਰੋ ਮੈਂ ਜਿੱਤ ਤੇ ਲਈ, ਪਰ ਮੈਂ ਦੋਵਾਂ ਜਹਾਨਾਂ ਨੂੰ ਹਾਰ ਦਿੱਤਾ। ਪਿਆਰਿਓ, ਵਾਕਈ ਇਸ਼ਕ ਦੇ ਵਿੱਚ ਜਿੱਤਣ ਲਈ ਆਪਣਾ ਸਭ ਕੁਝ ਕੁਰਬਾਨ ਹੀ ਕਰਨਾ ਪੈਂਦਾ ਹੈ। ਪਿਆਰਿਓ, ਆਓ ਚਲੀਏ ਤੁਹਾਡੇ ਭਿਜਵਾਏ ਹੋਏ ਅਖਾਣ ਲੈ ਕੇ ਬਾਬਾ ਜੀ ਅਹਿਸਾਨ ਬਾਜਵਾ ਹੋਰਾਂ ਦੀ ਖਿਦਮਤ ਦੇ ਵਿੱਚ ਉਹਨਾਂ ਦੇ ਪਿੰਡ ਗੱਖੜਵਾਲੀ, ਤੇ ਬਾਕੀ ਗੱਲਾਂ ਬਾਤਾਂ ਉੱਥੇ ਹੀ ਚੱਲ ਕੇ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਆਓ ਸਾਡੇ ਨਾਲ।
ਓ ਚੱਲ ਮੇਲੇ ਨੂੰ ਚੱਲੀਏ।
ਅਸਲਾਮ ਅਲੈਕੁਮ ਜਨਾਬੇ ਅਲੀ।
ਜੀ ਬਿਸਮਿੱਲਾ, ਵਾਲੇਕੁਮ ਸਲਾਮ ਜਨਾਬ ਡਾਕਟਰ ਸਾਹਿਬ, ਜੀ ਆਇਆਂ ਨੂੰ ਜੀ, ਖੈਰੀਂ ਆਓ ਜੀ।
ਬੜੀ ਬੜੀ ਨਵਾਜ਼ਿਸ਼ ਜਨਾਬ ਬਾਜਵਾ ਸਾਹਿਬ। ਬਾਜਵਾ ਸਾਹਿਬ, ਸਾਡੇ ਜਨਾਬ ਅੱਜ ਦੇ ਜਿਹੜੇ ਸਭ ਤੋਂ ਪਹਿਲੇ ਮਿੱਤਰ ਨੇ, ਅਖਤਰ ਅਬਾਸ ਉਹਨਾਂ ਦਾ ਨਾਂ ਹੈ, ਝੰਗ ਸ਼ਹਿਰ ਦੇ ਰਹਿਣ ਵਾਲੇ ਨੇ ਜਨਾਬ।
ਹੂੰ ਜੀ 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 ਜੀ
ਅਖਤਰ ਅਬਾਸ ਬਰਵਾਣਾ ਸਾਹਿਬ ਨੇ ਸਾਨੂੰ ਜਨਾਬ ਇਹ ਅਖਾਣ ਬੜਾ ਇੱਕ ਪਿਆਰਾ ਭਿਜਵਾਇਆ ਭਈ ਖੱਟਣ ਗਏ ਨਖੱਟੂ ਤੇ ਘੋੜੇ ਵੇਚ ਲਿਆਏ ਟੱਟੂ।
ਜੀ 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 ਹੂੰ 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 ਹਾਂਜੀ ਭਰਵਾਣਾ ਸਾਹਿਬ, ਇਹ ਜਿਹੜੇ ਪਰੋ ਦੀ ਔਲਾਦ ਨੇ ਜੀ ਸਿਆਲਾਂ ਦੇ ਵਿੱਚੋਂ, ਤੇ ਜ਼ਿਆਦਾ ਇਹਨਾਂ ਦਾ ਝੰਗ ਦੇ ਨਾਲ ਹੀ ਤਅੱਲਕ ਹੈ ਔਰ ਮਾਹਰ ਸਦਾਂਦੇ ਨੇ ਸਾਰੇ ਲੋਕ।
ਜੀ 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 ਜੀ
ਤੇ ਜਿਹੜਾ ਅਖਾਣ ਏ, ਇਹਦਾ ਮੁਤਲਕ ਇਹ ਦੱਸਿਆ ਗਿਆ, ਇਹਦੇ ਵਿੱਚ ਮੱਤ ਇਹ ਦਿੱਤੀ ਗਈ ਹੈ ਵੀ ਜਿਹੜੇ ਨਖੱਟੂ ਜਾਂ ਮਖੱਟੂ, ਮਖੱਟੂ ਵੀ ਜਿਹੜਾ ਹੁੰਦਾ ਨਾ, ਜਿਹੜਾ ਘੱਟ ਖੱਟੀ ਕਰਨ ਵਾਲਾ, ਜਿਹਨੇ ਕਮਾਈ ਕੋਈ ਨਹੀਂ ਕਰਨੀ, ਗੱਲੀ ਬਾਤੀ ਪਰਚਾਈ ਜਾਣਾ ਹੈ, ਤੇ ਉਹਨੂੰ ਮਖੱਟੂ ਵੀ ਆਖਦੇ ਨੇ, ਨਖੱਟੂ ਵੀ ਆਖਦੇ।
ਹਾਂ ਜੀ ਜੀ ਜੀ
ਹਾਂਜੀ, ਤੇ ਇਹਦੇ ਦੱਸਿਆ ਗਿਆ ਵੀ ਆਪਣੇ ਵੱਲੋਂ ਤੇ ਕਮਾਈ ਕਰਨ ਨਲਾਇਕ ਲੋਕ ਜਿਹੜੇ ਨੇ, ਕੰਮਕੋਸ ਲੋਕ ਜਿਹੜੇ ਨੇ, ਹਾਂਜੀ, ਜਿਹੜੇ ਕੰਮ ਕਰਨ ਜਿਨ੍ਹਾਂ ਨਾਲ ਮਤਲਬ ਵੀ ਤੁਸੀਂ ਸਮਝ ਲਓ ਵੀ ਉਹ ਸਮਝਦੇ ਨੇ ਕੰਮ ਜਵਾਨਾਂ ਦੀ ਮੌਤ ਏ, ਹਾਂਜੀ, ਉਹ ਕੰਮ ਤੇ ਕੋਈ ਕਰਦੇ ਨਹੀਂ, ਉਹ ਆਪਣੇ ਵੱਲੋਂ ਖੱਟੀ ਕਰਨ ਗਏ, ਕਮਾਈ ਕਰਨ ਵਾਸਤੇ ਗਏ, ਤੇ ਉਹਨਾਂ ਬਹਾਦਰੀ ਕੀ ਕੀਤੀ ਕਿ ਘੋੜੇ ਵੇਚ ਕੇ ਤੇ ਟੱਟੂ ਲੈ ਕੇ
ਹਾਂ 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 ਯਾਨੀ ਬਜਾਏ ਮੁਨਾਫਾ ਕਮਾਉਣ ਦੇ
ਆ, ਯਾਨੀ ਘੋੜੇ ਤੇ ਨਸਲੀ ਘੋੜੇ ਹੋਏ ਨਾ, ਤੇ ਉਹ ਟੱਟੂ ਆਂਦੇ ਨੇ ਫਜ਼ੂਲ ਜਿਹਾ ਭਾਰ ਪੂਰ ਲੱਦਣ ਵਾਲਾ ਜਿਹੜਾ ਘੋੜਾ ਹੁੰਦਾ, ਹਾਂਜੀ, ਛੋਟੇ ਕੱਦ ਦਾ, ਤੇ ਉਹ ਲੈ ਕੇ ਆ ਗਿਆ।
ਹਾਂ ਛੋਟੇ ਕੱਦ ਦਾ, ਹਾਂ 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 ਹਾਂ
ਤੇ ਉਹਨਾਂ ਕਿਹੜੀ ਬਹਾਦਰੀ ਕੀਤੀ? ਹੋਣਾ ਤੇ ਚਾਹੀਦਾ ਸੀ ਕਿ ਉਹ ਕੋਈ ਕਮਾਈ ਕਰਕੇ ਲਿਆਉਂਦੇ, ਉਹ ਜਿਹੜਾ ਉਹ ਮਤਲਬ ਉਹਨਾਂ ਦਾ ਘੋੜਿਆਂ ਦਾ ਮੁੱਲ ਸੀ ਅਸਲੀ, ਉਹ ਮੁੱਲ ਮਤਲਬ ਵਸੂਲ ਕਰਕੇ ਲਿਆਉਂਦੇ।
ਹਾਂ ਹਾਂ ਵਾਹ ਵਾਹ।
ਉਹਨਾਂ ਜਾ ਕੇ ਤੇ ਆਖਿਆ ਵੀ ਸਾਨੂੰ ਜ਼ਿਆਦਾ ਚਿਰ ਇੱਥੇ ਮਿਹਨਤ ਨਾ ਖੇਚਲ ਨਾ ਕਰਨੀ ਪਏ ਤੇ ਫਟਾਫਟ ਵਾਪਸ ਚੱਲੀਏ ਤੇ ਜਾ ਕੇ ਫਿਰ ਸਿਰਹਾਣੇ ਥੱਲੇ ਬਾਂਹ ਧਰ ਕੇ ਤੇ ਸਵਾਂਗੇ।
ਜੀ ਜੀ
ਤੇ ਉਹਨਾਂ ਆਪਣੇ ਜਿਹੜੇ ਵੱਧ ਮੁੱਲ ਦੇ ਘੋੜੇ ਸਨ, ਉਹਨਾਂ ਨੂੰ ਘੱਟ ਮੁੱਲ ਵਿੱਚ ਵੇਚ ਕੇ ਤੇ ਉਹਨਾਂ ਦੇ ਥਾਂ ਤੇ ਟੱਟੂ ਲੈ ਕੇ ਤੇ ਉਹ ਆ ਗਏ।
ਹਾਂ ਜੀ ਹਾਂ ਹਾਂ
ਇਹ ਉਹਨਾਂ ਨਲਾਇਕ ਲੋਕਾਂ ਦੇ ਬਾਰੇ 'ਚ ਕਿਹਾ ਜਾਂਦਾ ਹੈ ਕਿ ਜਿਨ੍ਹਾਂ ਨੂੰ ਸੌਦਾ ਵਟਾ ਕਰਨ ਦੀ ਕੋਈ ਜਾਚ ਨਹੀਂ ਹੁੰਦੀ, ਕੋਈ ਅਕਲ ਸਲੀਕਾ ਉਹਨਾਂ ਦੇ ਵਿੱਚ ਨਹੀਂ ਹੁੰਦਾ, ਸੁਰਤ ਮੱਤ ਉਹਨਾਂ ਨੂੰ ਕਾਰੋਬਾਰ ਕਰਨ ਦੀ ਨਹੀਂ ਹੁੰਦੀ, ਤੇ ਬੜੇ ਆਪਣੇ ਵੱਲੋਂ ਬੜੇ ਵੱਡੇ ਕਾਰੋਬਾਰੀ ਬਣੇ ਹੁੰਦੇ ਨੇ।
ਹਾਂ ਹਾਂ ਬਣੇ ਹੁੰਦੇ ਨੇ। ਪਿਆਰਿਓ, ਖੱਟਣ ਗਏ ਮਖੱਟੂ, ਘੋੜੇ ਵੇਚ ਲਿਆਏ ਟੱਟੂ। ਯਾਨੀ ਅਜਿਹਾ ਬੰਦਾ ਬਾਜਵਾ ਸਾਹਿਬ ਦੱਸਿਆ ਜਿਹੜਾ ਕੰਮ ਕੋਸ ਹੋਵੇ, ਇੱਕ ਤੇ ਉਹ ਸੁਸਤ ਹੈ, ਨਖੱਟੂ ਹੈ, ਕੰਮ ਕਾਜ ਕਰਨ ਦਾ ਉਹਨੂੰ ਹਿੰਮਤ ਹੌਸਲਾ ਹੀ ਨਹੀਂ, ਸੁਸਤ ਆਦਮੀ ਹੈ, ਲੇਜ਼ੀ ਹੈ। ਦੂਜੀ ਗੱਲ ਇਹ ਵੇ ਕਿ ਉਹਨੇ ਕਿਸੇ ਕੋਲੋਂ ਤਰਬੀਅਤ ਵੀ ਨਹੀਂ ਹਾਸਲ ਕੀਤੀ ਹੋਈ। ਸਾਹਿਬੋ ਵੇਖੋ ਨਾ, ਸਾਡੇ ਦੇਸ਼ ਪੰਜਾਬ ਵਿੱਚ ਇੱਕ ਗੱਲ ਮਸ਼ਹੂਰ ਹੈ ਵੀ ਸ਼ੇਖ ਕੌਮ ਬੜੀ ਕਾਰੋਬਾਰੀ ਕੌਮ ਹੈ, ਤੇ ਇੱਕ ਮਜ਼ਾਕ ਬਣਾਇਆ ਹੈ ਸਾਡੇ ਕਾਰੋਬਾਰੀ ਲੋਕਾਂ ਨੇ ਭਈ ਸ਼ੇਖ ਤੇ ਭਾਈ ਏਡੀ ਕਾਰੋਬਾਰੀ ਕੌਮ ਹੈ ਭਈ ਆਪਣੇ ਪੁੱਤਰ ਨੂੰ ਤੀਲਾ ਲੈ ਦਿੰਦੀ ਏ ਤੇ ਆਖਦੀ ਏ ਜਾ ਹੁਣ ਇਹਦੇ ਉੱਤੇ ਕੁਲਫੀ ਲਵਾ ਕੇ ਲਿਆ।
ਤੇ ਫੇਰ ਤੈਨੂੰ ਮੰਨਾਂਗੇ ਵੀ ਤੈਨੂੰ ਕੰਮ ਕਾਰੋਬਾਰ ਵਣਜ ਕਰਨ ਦਾ ਤੈਨੂੰ ਹੁਣ ਕੋਈ ਤਰੀਕਾ ਆ ਗਿਆ। ਤੇ ਅਜਿਹੇ ਬੰਦੇ ਵੇਖੋ ਨਾ ਜਿਹੜੇ ਘਰੋਂ ਘੋੜੇ ਵੇਚਣ ਗਏ ਨੇ ਮੰਡੀ ਵਿੱਚ, ਤੇ ਬਜਾਏ ਇਹਦੇ ਕਿ ਘੋੜੇ ਵੇਚ ਕੇ ਮੁਨਾਫਾ ਕਮਾ ਕੇ ਕੋਈ ਉਹਨਾਂ ਤੋਂ ਅੱਛੀ ਆਲਾ ਨਸਲ ਦੇ ਘੋੜੇ ਲੈ ਕੇ ਆਉਂਦੇ, ਪਿਛਾਂ ਪਰਤਦੇ ਤੇ ਕੋਈ ਉਹਨਾਂ ਤੋਂ ਚੰਗੀ ਨਸਲ ਦੇ ਜਾਂ ਘੋੜੇ ਲਿਆਉਂਦੇ ਜਾਂ ਕੋਈ ਮਵੇਸ਼ੀ ਮਾਲ ਡੰਗਰ ਲੈ ਆਉਂਦੇ। ਉਹਨਾਂ ਕੀ ਕੀਤਾ, ਉਹ ਚੰਗੇ ਘੋੜੇ ਵੇਚ ਆਏ ਤੇ ਟੱਟੂ ਛੋਟੇ ਘੋੜੇ, ਜਿਵੇਂ ਬਾਜਵਾ ਸਾਹਿਬ ਪਏ ਦੱਸਦੇ ਨੇ ਵੀ ਟੱਟੂ ਟੈਰਾ ਆਖਦੇ ਨੇ ਛੋਟੇ ਘੋੜੇ ਨੂੰ, ਛੋਟੇ ਕੱਦ ਦਾ, ਜਿਹੜਾ ਸਿਰਫ ਇੱਟਾਂ ਛਿੱਟਾਂ ਲੱਦਣ ਵਾਸਤੇ ਜਾਂ ਬਾਰ ਬਰਦਾਰੀ ਕੋਈ ਮਾਲ ਸ਼ਾਲ ਭਾਰ ਲੱਦਣ ਵਾਸਤੇ ਲੋਕ ਘੁਮਿਆਰਾਂ ਅਕਸਰ ਰੱਖੇ ਹੁੰਦੇ ਨੇ, ਛੋਟੇ ਛੋਟੇ ਕੱਦਾਂ ਦੇ ਖੋਤਿਆਂ ਦੇ ਬਰਾਬਰ ਜਿਹੜੇ ਘੋੜੇ ਹੁੰਦੇ ਨੇ ਉਹਨਾਂ ਨੂੰ ਆਖਦੇ ਨੇ ਟੱਟੂ। ਤੇ ਉਹ ਵੇਖੋ ਤੁਸੀਂ ਕਿ ਆਲਾ ਘੋੜੇ ਵੇਚ ਕੇ ਤੇ ਟੱਟੂ ਸਗੋਂ ਖਰੀਦ ਕੇ ਲੈ ਆਏ, ਯਾਨੀ ਉਲਟਾ ਘਾਟਾ ਪਾ ਕੇ ਆ ਗਏ। ਇਸ ਅਖਾਣ ਤੋਂ ਇਹ ਸਾਨੂੰ ਸਬਕ ਮਿਲਦਾ ਕਿ ਕਾਰੋਬਾਰ ਕੋਈ ਵੀ ਕਰਨਾ ਹੋਵੇ ਤੇ ਉਹਦੀ ਵੀ ਸਾਨੂੰ ਬਕਾਇਦਾ ਸਿੱਖਿਆ ਲੈਣੀ ਚਾਹੀਦੀ ਹੈ, ਤੇ ਫੇਰ ਬੰਦਾ ਅੱਛੀ ਤਰ੍ਹਾਂ ਉਸ ਕਾਰੋਬਾਰ ਨੂੰ ਕਰ ਸਕਦਾ ਹੈ। ਬਾਜਵਾ ਸਾਹਿਬ, ਸਰਗੋਧਾ ਤੋਂ ਮੋਹਸਨ ਇਜਾਜ਼ ਕੁਰੈਸ਼ੀ ਸਾਹਿਬ ਸਾਡੇ ਬੜੇ ਪੱਕੇ ਨਾਜ਼ਰ ਨੇ, ਅਕਸਰ ਸਾਨੂੰ ਅਖਾਣ ਭਿਜਵਾਉਂਦੇ ਰਹਿੰਦੇ ਨੇ।
ਹੂੰ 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 ਹੂੰ
ਉਹਨਾਂ ਜਨਾਬ ਅਖਾਣ ਭਿਜਵਾਇਆ ਭਈ ਜ਼ਨਾਨੀ ਹੋਵੇ ਭੁੱਖੀ ਤੇ ਸਵੇਰੇ ਹੀ ਧੂਣੀ ਧੁਖੀ।
ਹੂੰ ਹੂੰ ਹਾਂਜੀ, ਇਸ ਅਖਾਣ 'ਚ ਦੱਸਿਆ ਗਿਆ ਹੈ ਕਿ ਅ, ਅਗਰ ਬੀਬੀ ਜਿਹੜੀ ਹੈ ਉਹਨੂੰ ਭੁੱਖ ਲੱਗੀ ਹੋਵੇ ਤੇ ਸਭ ਤੋਂ ਪਹਿਲਾਂ ਫਿਰ ਜ਼ਾਹਰ ਏ ਖਾਣ ਪਕਾਉਣ ਦਾ ਤੇ ਸਾਰਾ ਕੰਮ ਉਹਨੇ ਹੀ ਕਰਨਾ ਹੁੰਦਾ।
ਜੀ ਜੀ ਉਹ ਨਹੀਂ ਕਰਨਾ ਹੈ।
ਹਾਂਜੀ, ਤੇ ਉਹ ਵੇਲੇ ਨਾਲ ਹੀ ਆਟਾ ਗੁੰਨ ਕੇ ਤੇ ਸਾਰੇ ਕੰਮਕਾਰ ਕਰਕੇ ਤੇ ਅੱਗ ਬਾਲ ਕੇ ਤੇ ਮਤਲਬ ਇਹ ਰੋਟੀਆਂ ਪਕਾ ਕੇ, ਜਿਹਨੂੰ ਜਦੋਂ ਉਹਨੂੰ ਹਾੜਬਾ ਲੱਗਾ ਹੋਵੇ ਪੂਰਾ, ਹਾੜਬਾ ਆਂਦੇ ਨੇ ਅੱਤ ਦੀ ਭੁੱਖ ਨੂੰ।
ਹਾਂਜੀ ਹਾਂ, ਵਾਹ ਵਾਹ ਵਾਹ,
ਹਾਂਜੀ, ਜਦੋਂ ਉਹਨੂੰ ਹਾੜਬਾ ਲੱਗਾ ਹੋਏ ਤੇ ਫਿਰ ਉਹਨੂੰ ਕੁਝ ਨਹੀਂ ਸੁੱਝਦਾ, ਜਿੰਨਾ ਚਿਰ ਉਹ ਰੋਟੀ ਨਾ ਨਾ ਖਾ ਲੇ ਓਨਾ ਚਿਰ। ਤੇ ਉਹ ਸਾਰਿਆਂ ਨੂੰ ਪਿਆ ਆਖੇਗੀ ਛੇਤੀ ਕਰੋ, ਵੇਖੋ ਨਾ ਟਾਈਮ ਹੋ ਗਿਆ ਬਾਲਾਂ ਦੇ ਸਕੂਲੇ ਜਾਣ ਦਾ, ਜੇ ਉਹ ਉੱਠ ਕੇ ਉੱਠੋ ਉੱਠੋ ਰੋਟੀ ਨਹੀਂ ਜੇ ਖਾਣੀ, ਮੈਂ ਰੋਟੀ ਪਕਾ ਲਈ।
ਜੀ, ਹਾਂ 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 ਹਾਂ
ਤੇ ਜੇ ਅਗਰ ਉਹ ਭੁੱਖੀ ਨਾ ਹੋਵੇ ਤਾਂ ਬਾਜੀ ਵਾਰੀ ਥੋੜੀ ਜਿਹੀ ਬੇਧਿਆਨੀ ਵੀ ਕਰ ਛੱਡਦੀ ਏ। ਉਹ ਬੱਚੇ ਬਾਲ ਜਿਹੜੇ ਨੇ ਉਹ ਆਂਦੇ ਨੇ ਅੰਮਾ ਰੋਟੀ ਪਕਾ, ਤੇ ਉਹ ਆਂਦੀ ਏ ਪਕਾ ਲੈਂਦੇ ਹਾਂ, ਕੁੱਟਿਓ ਮੈਂ ਫਲਾਣੇ ਕੰਮ ਕਰ ਲਵਾਂ, ਆਹ ਕਰ ਲਵਾਂ, ਉਹ ਕਰ ਲਵਾਂ।
ਹਾਂ ਹਾਂ
ਤੇ ਜੇ ਉਹ ਆਪ ਹੀ ਭੁੱਖੀ ਹੋਵੇਗੀ, ਉਹਨੂੰ ਹਾੜਬਾ ਲੱਗਿਆ ਹੋਵੇਗਾ, ਅੱਤ ਦੀ ਭੁੱਖ ਲੱਗੀ ਹੋਏਗੀ, ਤੇ ਜ਼ਾਹਰ ਹੈ ਉਹ ਸਾਰਿਆਂ ਤੋਂ ਪਹਿਲਾਂ ਆਪੇ ਹੀ ਆਟਾ ਗੁੰਨ ਕੇ ਤੇ ਫਟਾਫਟ ਅੱਗ ਬਾਲੇਗੀ।
ਜੀ ਜੀ ਹਾਂ,
ਹਾਂਜੀ, ਅੱਗ ਅੱਗ ਬੰਨ ਕੇ ਤੇ ਅੱਗ ਬਾਲ ਕੇ ਤੇ ਰੋਟੀ ਪਹਿਲੀ ਪਕਾ ਕੇ ਤੇ ਆਪ ਖਾ ਲੇਗੀ।
ਸਾਹਿਬੋ, ਜ਼ਨਾਨੀ ਹੋਵੇ ਭੁੱਖੀ ਤੇ ਸਵੇਰੇ ਹੀ ਧੂਣੀ ਧੁਖੀ। ਸਾਡੀਆਂ ਖਵਾਤੀਨ ਖਾਨਾ ਜਿਹੜੀਆਂ ਨੇ ਇਹ ਅਕਸਰ ਸੁਸਤ ਹੋਈਆਂ ਰਹਿੰਦੀਆਂ ਨੇ, ਛੇਤੀ ਸਵੇਰੇ ਉੱਠਦੀਆਂ ਵੀ ਨਹੀਂ। ਹਾਲਾਂਕਿ ਸਾਡੀਆਂ ਮਾਵਾਂ, ਸਾਡੀਆਂ ਮਾਸੀਆਂ, ਨਾਨੀਆਂ, ਸਾਡੀਆਂ ਬਜ਼ੁਰਗ ਖਵਾਤੀਨ ਤੇ ਸੁਬਾਹ ਸਰਗੀ ਉੱਠਣੀ, ਨਮਾਜ਼ ਪੜ੍ਹਨੀ, ਉਦੋਂ ਬਾਅਦ ਚਾਟੀ ਮਧਾਣੀ ਪਾ ਲੈਣੀ, ਉਹਨਾਂ ਦਾ ਦਿਨ ਸਰਗੀ ਵੱਲ ਚੜ੍ਹ ਜਾਂਦਾ ਸੀ। ਅੱਜ ਕੱਲ੍ਹ ਜਿਹੜੀ ਸਾਡੇ ਵਸੇਬ ਵਿੱਚ ਰੂਟੀਨ ਹੈ, ਬੜੀਆਂ ਸਾਡੀਆਂ ਖਵਾਤੀਨ ਜਿਹੜੀਆਂ ਨੇ, ਉਹ ਵੀ ਆਸਾਨ ਬਾਸ਼ ਹੋ ਗਈਆਂ ਹੋਈਆਂ ਨੇ। ਆਰਾਮ ਨਾਲ ਉੱਠਣਾ, ਬਾਲਾਂ ਸਕੂਲ ਜਾਣਾ ਹੋਵੇ ਤੇ ਉਹਨਾਂ ਨੂੰ ਵੀ ਫਟਾਫਟ ਉਠਾ ਕੇ ਤੇ ਕੋਈ ਰੈਡੀਮੇਡ ਹੀ ਖੁਰਾਕ ਸ਼ਰਾਕ, ਜੰਕ ਫੂਡ ਹੀ ਦੇ ਕੇ ਤੇ ਤੋਰ ਦਿੰਦੀਆਂ ਨੇ, ਚਲੋ ਵੇ ਸਕੂਲੇ। ਕੋਈ ਆਰ ਨਾਲ ਰੋਟੀਆਂ ਪਕਾ ਕੇ, ਪਰੌਂਠੇ ਪਕਾ ਕੇ, ਜਿਵੇਂ ਸਾਡੀਆਂ ਮਾਵਾਂ ਸਾਨੂੰ ਖਵਾਉਂਦੀਆਂ ਸਨ, ਉਹ ਕੰਮ ਹੁਣ ਕੋਈ ਨਹੀਂ ਰਹੇ। ਲੇਕਿਨ ਇਸ ਅਖਾਣ 'ਚ ਦੱਸਿਆ ਗਿਆ ਹੈ ਕਿ ਜ਼ਨਾਨੀ ਨੂੰ ਆਪ ਜਦੋਂ ਭੁੱਖ ਲੱਗੀ ਹੁੰਦੀ ਹੈ ਨਾ, ਤੇ ਉਦੋਂ ਤਾਂ ਫਿਰ ਸਵੇਰੇ ਸਰਗੀ ਉੱਠ ਕੇ ਤੇ ਫਟਾਫਟ ਧੂਣੀ ਧਖਾ ਲੈਂਦੀ ਹੈ, ਚੁੱਲ੍ਹਾ ਭਖਾ ਲੈਂਦੀ ਹੈ। ਤੇ ਜੇ ਉਹਨੂੰ ਆਪ ਨਾ ਭੁੱਖ ਲੱਗੀ ਹੋਵੇ, ਹੋਰਾਂ ਬਾਕੀ ਘਰਦਿਆਂ ਜੀਆਂ ਰੋਟੀ ਖਾਣੀ ਹੋਵੇ, ਤੇ ਫਿਰ ਭਈ ਆਲਕਸ ਕਰਦੀ ਹੈ, ਫਿਰ ਸੁਸਤੀ ਵਹਾ ਛੱਡਦੀ ਹੈ। ਇਸ ਅਖਾਣ ਦਾ ਮਤਲਬ ਇਹ ਵੇ ਪਿਆਰਿਓ ਭਈ ਉਹੀਓ ਹੀ ਕੰਮ ਕਰਨ ਲੱਗਿਆਂ ਕੋਈ ਬੰਦਾ ਪੂਰੀ ਦਿਲਚਸਪੀ ਲੈਂਦਾ ਜਦੋਂ ਉਹਦਾ ਆਪਣਾ ਵੀ ਕੋਈ ਮੁਫਾਦ ਉਸ ਕੰਮ 'ਚ ਹੋਵੇ। ਜਿਵੇਂ ਉਸ ਜ਼ਨਾਨੀ ਨੂੰ ਹੁਣ ਆਪ ਵੀ ਭੁੱਖ ਲੱਗੀ ਏ ਤੇ ਉਹਨੇ ਸਰਗੀ ਵੇਲੇ ਹੀ ਚੁੱਲ੍ਹਾ ਭਖਾ ਲਿਆ। ਇਸੇ ਤਰ੍ਹਾਂ ਹੀ ਉਹ ਬੰਦਾ ਹੀ ਕਿਸੇ ਕੰਮ ਦੇ ਵਿੱਚ ਭਰਪੂਰ ਦਿਲਚਸਪੀ ਲੈਂਦਾ ਜਿਹਦਾ ਆਪਣਾ ਵੀ ਕੋਈ ਨਾ ਕੋਈ ਮੁਫਾਦ ਉਸ ਕੰਮ ਦੇ ਵਿੱਚ ਹੋਵੇ। ਬਾਜਵਾ ਸਾਹਿਬ, ਅੰਬਾਲੇ ਤੋਂ ਸਰਦਾਰ ਰਣਧੀਰ ਮੁੱਤੀ ਹੋਰਾਂ ਸਾਨੂੰ ਜਨਾਬ ਅਖਾਣ ਭਿਜਵਾਇਆ ਭਈ ਕਣਕ ਡਿੱਗੇ ਕੰਬਖਤ ਦੀ ਤੇ ਝੋਨਾ ਡਿੱਗੇ ਬਖਤਾਵਰ ਦਾ।
ਜੀ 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 ਹੂੰ ਹੂੰ ਹਾਂਜੀ, ਇਹਦੇ ਵਿੱਚ ਦੱਸਿਆ ਗਿਆ ਵੀ ਜਿਹੜੀ ਕਣਕ ਹੈ ਨਾ, ਉਹ ਜੇ ਡਿੱਗ ਪਏ ਨਾ ਤੇ ਉਹਦਾ ਜਿਹੜਾ ਝਾੜ ਹੈ ਨਾ, ਖਰਾਬ ਹੋ ਜਾਂਦਾ ਹੈ।
ਜੀ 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 ਜੀ
ਹਾਂਜੀ, ਮਤਲਬ ਇਹ ਜਦੋਂ ਉਹਨੂੰ ਦਾਣਾ ਪੈ ਗਿਆ ਹੋਏ ਤੇ ਸਿੱਟੇ ਨਿਕਲ ਗਏ ਹੋਣ ਤੇ ਕੋਈ ਝੱਖੜ ਜਾਂ ਕੋਈ ਮੀਂਹ, ਇਸ ਤਰ੍ਹਾਂ ਜਿਸ ਤਰ੍ਹਾਂ ਅਮੂਮਨ ਮੀਂਹ ਦੇ ਵਿੱਚ ਹੀ ਬਹੁਤ ਜ਼ਿਆਦਾ ਬਾਰਿਸ਼ ਵੀ ਹੋ ਕੇ ਤੇ ਮਤਲਬ ਇਹ ਕਿ ਉਹ ਡਿੱਗ ਪੈਂਦੀ ਹੈ।
ਜੀ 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 ਜੀ
ਹਾਂਜੀ, ਉਹ ਜਦੋਂ ਡਿੱਗ ਪਏ ਨਾ ਤੇ ਫਿਰ ਜ਼ਾਹਰ ਹੈ ਉਹਦਾ ਜਿਹੜਾ ਦਾਣਾ ਨਾ, ਉਹ ਨਿੱਕਾ ਹੌਲਾ ਪੈ ਜਾਂਦਾ ਹੈ।
ਜੀ ਜੀ
ਹਾਂਜੀ, ਤੇ ਕਣਕ ਜਿਹੜੀ ਹੈ ਨਾ ਕਿ ਕਿਸੇ ਵੱਧ ਜਿਹਦੇ ਨਸੀਬ ਠੀਕ ਨਹੀਂ, ਉਹ ਹੀ ਡਿੱਗਦੀ ਹੈ।
ਹਾਂ ਹਾਂ
ਤੇ ਆਂਹਦੇ ਨੇ ਕਿ ਝੋਨਾ ਜਿਹੜਾ ਨਾ, ਇਹ ਜ਼ਿਆਦਾਤਰ ਪੱਕ ਕੇ ਹੀ ਡਿੱਗਦਾ ਹੈ।
ਜੀ
ਹਾਂਜੀ, ਜਾਂ ਹਨੇਰੀ ਨੂਰੀ ਵੀ ਆਏ ਤੇ ਵੀ ਡਿੱਗ ਹੀ ਪੈਂਦਾ।
ਜੀ
ਭਾਵੇਂ ਇਹਨੂੰ ਵੱਢਣਾ ਜ਼ਰਾ ਮੁਸ਼ਕਲ ਹੁੰਦਾ, ਲੇਕਿਨ ਅੱਜ ਕੱਲ੍ਹ ਤੇ ਚਲੋ ਮਸ਼ੀਨਾਂ ਨੇ, ਉਹ ਵੱਢ ਵੁੱਢ ਲੈਂਦੀਆਂ ਨੇ।
ਜੀ ਜੀ
ਤੇ ਇਹਦੇ 'ਚ ਦੱਸਿਆ ਗਿਆ ਭਈ ਝੋਨਾ ਜਿਹੜਾ ਉਹ ਬਖਤਾਂ ਵਾਲੇ ਦਾ ਡਿੱਗੇ, ਲੇਕਿਨ ਅਸਾਂ ਤੇ ਵੇਖਿਆ ਵੀ ਝੋਨਾ ਵੀ ਡਿੱਗੇ ਤੇ ਉਹਦਾ ਨੁਕਸਾਨ ਹੀ ਹੁੰਦਾ ਹੈ, ਕਿਉਂਕਿ ਸਾਡੇ ਤੇ ਝੋਨਾ ਮੁੰਜੀ ਬਹੁਤ ਹੁੰਦੀ ਹੈ।
ਹਾਂ ਜੀ ਹਾਂ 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 ਜੀ
ਹਾਂਜੀ, ਤੇ ਡਿੱਗੀ ਹੋਈ ਮੁੰਜੀ ਨੂੰ ਮਸ਼ੀਨ ਵੀ ਔਖੀ ਵੱਢਦੀ ਹੈ, ਔਰ ਖਾਸ ਕਰ ਛੋਟੀਆਂ ਮਸ਼ੀਨਾਂ ਜਿਹੜੀਆਂ ਨੇ ਨਾ, ਉਹ ਤੇ ਉਹਨੂੰ ਨਹੀਂ ਵੱਢਦੀਆਂ, ਕਿਉਂਕਿ ਬੜਾ ਉਹਦੇ 'ਚ ਜ਼ੋਰ ਲਾਉਣਾ ਪੈਂਦਾ ਔਰ ਮਸ਼ੀਨ ਦਾ।
ਜੀ ਜੀ ਹਾਂ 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 ਜੀ ਜੀ
ਤੇ ਬਹਰਹਾਲ ਇਹ ਵੇ ਕਿ ਝੋਨੇ ਦਾ ਡਿੱਗੇ ਹੋਏ ਦਾ ਜ਼ਿਆਦਾ ਨੁਕਸਾਨ ਨਹੀਂ ਹੁੰਦਾ।
ਹਾਂ
ਇਹਦਾ ਉਹਨਾਂ ਦੇ ਅਖਾਣ ਦੇ ਅੰਦਰ ਜਿਹੜਾ ਕਹਿਣ ਵਾਲੀ ਗੱਲ ਹੈ ਨਾ ਕਿ ਉਹ ਜਿਹੜਾ ਉਹ ਪੱਕ ਜਾਂਦਾ, ਜਦੋਂ ਇਹ ਪੱਕਣੇ ਪਿਆ ਹੁੰਦਾ ਤੇ ਡਿੱਗਾ ਵੀ ਹੋਏ ਨਾ, ਤੇ ਉਹਦੇ ਪੈਰਾਂ 'ਚ ਝੋਨੇ ਦੇ ਅਮੂਮਨ ਜ਼ਮੀਨ 'ਚ ਸਿੱਲ ਤੇ ਹੁੰਦੀ ਹੈ।
ਜੀ ਜੀ ਹਾਂ ਜੀ ਜੀ
ਹਾਂਜੀ, ਤੇ ਉਹਨੂੰ ਮਤਲਬ ਇਹ ਕਿ ਉਹ ਹੌਲੀ ਹੌਲੀ ਉਹਦੀ ਸੀਪੇਜ ਜਿਹੜੀ ਹੈ ਨਾ, ਉਹਦਾ ਤੁਸੀਂ ਸਮਝ ਲਓ ਉਹਦੇ ਦਾਣੇ ਤੇ ਅਸਰ ਨਹੀਂ ਪੈਂਦਾ।
ਹਾਂ ਹਾਂ ਹਾਂ।
ਹਾਂਜੀ ਹਾਂਜੀ
ਲਓ ਜੀ ਸਾਹਿਬੋ, ਕਣਕ ਡਿੱਗੇ ਕੰਬਖਤ ਦੀ ਤੇ ਝੋਨਾ ਡਿੱਗੇ ਬਖਤਾਵਰ ਦਾ। ਯਾਨੀ ਕਣਕ ਦੀ ਫਸਲ ਜਿਹੜੀ ਹੈ ਨਾ ਜੀ, ਉਹ ਜੇ ਡਿੱਗ ਪਵੇ ਕਿਸੇ ਵਜ੍ਹਾ ਤੋਂ, ਹਨੇਰੀ ਤੋਂ, ਜ਼ਿਆਦਾ ਬਾਰਿਸ਼ਾਂ ਤੋਂ, ਤੇ ਜਿਹੜਾ ਕਣਕ ਉਗਾਉਣ ਵਾਲਾ ਮਾਲਕ ਹੈ, ਵਾਹੀਵਾਨ ਹੈ, ਉਹਦਾ ਨੁਕਸਾਨ ਜ਼ਿਆਦਾ ਹੁੰਦਾ ਹੈ। ਬਾਜਵਾ ਸਾਹਿਬ ਪਏ ਫਰਮਾਉਂਦੇ ਨੇ, ਚੂੰਕਿ ਕਣਕ ਦੀ ਫਸਲ ਪੱਕ ਕੇ ਡਿੱਗੇ ਤੇ ਜ਼ਿਆਦਾ ਨੁਕਸਾਨ ਹੁੰਦਾ ਹੈ, ਇਸ ਵਾਸਤੇ ਆਖਿਆ ਗਿਆ ਹੈ ਵੀ ਕਣਕ ਡਿੱਗੇ ਕੰਬਖਤ ਦੀ, ਯਾਨੀ ਉਹਦੇ ਨਸੀਬ ਹਰ ਗਏ, ਉਹਦੇ ਬਖਤ ਹਰ ਗਏ ਜਿਹਦੀ ਕਣਕ ਜਾ ਪਈ। ਤੇ ਝੋਨਾ ਡਿੱਗੇ ਬਖਤਾਵਰ ਦਾ, ਯਾਨੀ ਬਾਜਵਾ ਸਾਹਿਬ ਨੇ ਫਰਮਾਇਆ, ਉਹ ਆਪੂ ਹੱਥੀਂ ਵਾਹੀ ਕਰਦੇ ਨੇ ਕਿ ਨੁਕਸਾਨ ਤੇ ਝੋਨੇ ਡਿੱਗੇ ਦਾ ਵੀ ਹੁੰਦਾ ਹੈ। ਮੁੰਜੀ ਦੀ ਫਸਲ ਵੀ ਢਹਿ ਪਵੇ ਤੇ ਨੁਕਸਾਨ ਉਹਦਾ ਵੀ ਹੁੰਦਾ, ਲੇਕਿਨ ਚੂੰਕਿ ਕਣਕ ਦੀ ਨਿਸਬਤ ਘੱਟ ਹੁੰਦਾ, ਓਨਾ ਨੁਕਸਾਨ ਨਹੀਂ ਹੁੰਦਾ ਜਿੰਨਾ ਕਣਕ ਡਿੱਗੀ ਦਾ ਹੁੰਦਾ। ਇਸ ਵਾਸਤੇ ਆਖਦੇ ਨੇ ਵੀ ਚਲੋ ਜੀ, ਚੂੰਕਿ ਘੱਟ ਨੁਕਸਾਨ ਹੋਇਆ ਗੰਦਮ ਦੀ ਨਿਸਬਤ, ਇਸ ਵਾਸਤੇ ਉਹ ਫੇਰ ਵੀ ਬਖਤਾਵਰ ਹੈ, ਯਾਨੀ ਉਹਦੇ ਤੇ ਫੇਰ ਵੀ ਰੱਬ ਰਾਜ਼ੀ ਹੈ ਕਿ ਉਹਦਾ ਘੱਟ ਨੁਕਸਾਨ ਹੋਇਆ। ਬਾਜਵਾ ਸਾਹਿਬ, ਮੇਜਰ ਨਵੀਦ ਚੌਧਰੀ ਹਵੇਲੀ ਲੱਖਾ ਤੋਂ ਸਾਡੇ ਬੜੇ ਪਿਆਰੇ ਬੇਲੀ ਨੇ ਜੀ, ਤੇ ਸਾਨੂੰ ਅਕਸਰ ਬੜੇ ਬੜੇ ਸੋਹਣੇ ਅਖਾਣ ਭਿਜਵਾਉਂਦੇ ਨੇ।
ਜੀ ਜੀ ਜੀ। ਹੂੰ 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 ਹੂੰ
ਅੱਜ ਜਨਾਬ ਉਹਨਾਂ ਅਖਾਣ ਭਿਜਵਾਇਆ ਵੀ ਰੱਜੇ ਨੂੰ ਸਲਾਹੁਣਾ ਕੀ ਤੇ ਭੁੱਖੇ ਨੂੰ ਕੁਲਾਹੁਣਾ ਕੀ।
ਹੂੰ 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 ਹੂੰ। ਹਾਂਜੀ, ਇਸ ਅਖਾਣ ਦੇ ਵਿੱਚ ਦੱਸਿਆ ਗਿਆ, ਸਲਾਹੁਣਾ ਦਾ ਮਤਲਬ ਸਿਫਤ ਕਰਨਾ, ਕੁਲਾਹੁਣਾ ਦਾ ਮਤਲਬ ਹੈ ਬਦ ਸਿਫਤੀ ਕਰਨਾ।
ਹਾਂਜੀ ਹਾਂਜੀ, ਹਾਂ ਜੀ ਜੀ,
ਤੇ ਜਿਹੜਾ ਬੰਦਾ ਅੱਗੇ ਹੀ ਰੱਜਿਆ ਹੈ, ਖਾਂਦਾ ਪੀਂਦਾ ਹੈ, ਮਾਲਦਾਰ ਹੈ, ਉਹਦੀ ਤੁਸੀਂ ਸਿਫਤ ਕਰਕੇ ਵੀ ਕੀ ਕਰ ਲਵੋਗੇ?
ਹਾਂਜੀ ਹਾਂਜੀ, ਹਾਂ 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 ਹਾਂ
ਹਾਂਜੀ, ਉਹਦੇ ਕੋਲ ਤੇ ਅੱਗੇ ਹੀ ਸਾਰੀਆਂ ਸਿਫਤਾਂ ਹੈ ਨੇ।
ਹਾਂਜੀ ਜੀ,
ਸਿਫਤ ਤੇ ਵੀ ਕਿਸੇ ਸਿਫਤਾਂ ਵਾਲੇ ਦੀ ਕਰੋ। ਨਾਲੇ ਰੱਜ ਨਿਰਾ ਜਿਹੜਾ ਇਹ ਕੋਈ ਸਿਫਤ ਤੇ ਨਹੀਂ ਨਾ, ਇਹ ਤੇ ਖੁਦਾ ਦੀ ਮਰਜ਼ੀ ਹੈ ਕਿ ਬਨੇਰੇ ਦਾ ਕਾਂ ਹੈ, ਰਿਜ਼ਕ ਕਿਸੇ ਨੂੰ ਵੱਧ ਦੇ ਦਿੱਤਾ ਸੂ, ਕਿਸੇ ਨੂੰ ਘੱਟ ਦੇ ਦਿੱਤਾ ਸੂ।
ਹਾਂ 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 ਹਾਂ, ਵਾਹ ਵਾਹ ਵਾਹ,
ਹਾਂਜੀ, ਤੇ ਉਹਦੀ ਸਲਾਹਣਾ ਵੀ ਯਾਰ ਇਹਦੇ ਕੋਲ ਬੜੇ ਪੈਸੇ ਨੇ ਤੇ ਬੜੇ ਆਪਣੇ ਤੇ ਖਰਚ ਕਰਦਾ ਹੈ, ਤੇ ਮਤਲਬ ਉਹਦਾ ਕੀ ਫਾਇਦਾ ਹੈ? ਤੇ ਜਿਹੜਾ ਮਾੜਾ ਹੈ ਜਾਂ ਕੰਗਲਾ ਹੈ, ਹਾਂਜੀ, ਜਾਂ ਗਰੀਬ ਹੈ, ਜਿਹੜਾ ਮਤਲਬ ਇਹ ਥੋੜ ਪੂੰਜੀਆ ਹੈ, ਥੋੜ ਪੂੰਜੀਆ ਦਾ ਮਤਲਬ ਜਿਹਦੇ ਕੋਲ ਪੂੰਜੀ ਥੋੜੀ ਹੈ, ਹਾਂਜੀ, ਤੇ ਉਹਦੀ ਤੁਸੀਂ ਬਦਸਿਫਤੀ ਵੀ ਕੀ ਕਰੋਗੇ?
ਹਾਂ ਹਾਂ ਹਾਂ, ਹਾਂਜੀ ਹਾਂਜੀ, ਥੋੜੀ ਹੈ, ਵਾਹ,
ਉਹਦੇ ਵਾਸਤੇ ਤਾਂ ਉਹਦਾ ਮਾੜਾ ਹੋਣਾ ਹੀ ਸਭ ਤੋਂ ਵੱਡੀ ਬਦਸਿਫਤੀ ਹੈ।
ਹਾਂ ਹਾਂ ਹਾਂ,
ਪਹਿਲਾਂ ਉਹਦੀ ਗੁਰਬਤ ਹੀ ਸਭ ਤੋਂ ਵੱਡੀ ਜਿਹੜੀ ਹੈ, ਉਹਨੂੰ ਮਿਹਣੇ ਮਾਰਦੀ ਰਹਿੰਦੀ ਹੈ ਹਰ ਵੇਲੇ।
ਆਏ ਹਾਏ,
ਹਾਂਜੀ, ਔਰ ਉਹ ਉੱਠਦਾ ਬਹਿੰਦਾ ਮਤਲਬ ਉਹ ਆਪਣੀ ਗਰੀਬੀ ਨੂੰ ਜਾਂ ਆਪਣੇ ਵਸੀਲਿਆਂ ਨੂੰ ਮਤਲਬ ਇਹ ਕੋਸਦਾ ਰਹਿੰਦਾ ਹੈ, ਔਰ ਉਹਨਾਂ ਨੂੰ ਉਹਨਾਂ ਨੂੰ ਦੱਸਦਾ ਰਹਿੰਦਾ ਵੀ ਯਾਰ ਸਾਡੇ ਲੇਖ ਹੀ ਮੰਦੇ ਨੇ।
ਹਾਂ,
ਤੇ ਉਹਦੀ ਤੁਸੀਂ ਬਦਸਿਫਤੀ ਕਰੋਗੇ ਤੇ ਉਹਦੇ ਅੱਗੇ ਹੀ ਆਪਣੀ ਬਦਸਿਫਤੀ ਦੇ ਵਿੱਚ ਹਰ ਵੇਲੇ ਘੋਲ ਉਹਦੇ ਨਾਲ ਘੁਲਦਾ ਰਹਿੰਦਾ।
ਆਏ ਆਏ।
ਹਾਂਜੀ।
ਲਓ ਜੀ ਸਾਹਿਬੋ, ਮੇਜਰ ਸਾਹਿਬ ਸਾਨੂੰ ਜਿਹੜਾ ਅਖਾਣ ਭਿਜਵਾਇਆ ਸੀ ਉਹ ਇਸ ਤਰ੍ਹਾਂ ਸੀ ਵੀ ਰੱਜੇ ਨੂੰ ਸਲਾਹੁਣਾ ਕੀ ਤੇ ਭੁੱਖੇ ਨੂੰ ਕੁਲਾਹੁਣਾ ਕੀ।
ਵੇਖੋ ਨਾ, ਬਾਜਵਾ ਸਾਹਿਬ ਫਰਮਾਇਆ ਭਈ ਸਲਾਹੁਣੇ ਦਾ ਮਤਲਬ ਹੁੰਦਾ ਵੀ ਕਿਸੇ ਦੀ ਤਾਰੀਫ ਕਰਨੀ। ਰੱਜੇ ਬੰਦੇ ਦੀ ਅਗਰ ਅਸੀਂ ਤਾਰੀਫ ਕਰਾਂਗੇ, ਮਾਲਦਾਰ ਦੀ, ਧਨਵਾਨ ਦੀ, ਰੱਜ ਖਾਂਦੇ ਦੀ, ਤੇ ਸਾਹਿਬੋ ਉਹ ਖੁਸ਼ਾਮਦ ਵਿੱਚ ਆ ਜਾਂਦੀ ਹੈ। ਬੰਦੇ ਦਾ ਆਪਣਾ ਆਪ ਘਟਦਾ। ਅਮੀਰ ਆਦਮੀ ਦੀ ਕਾਹਦੀ ਕੋਈ ਬੰਦਾ ਸਿਫਤ ਕਰੇ? ਉਹ ਆਪਣੇ ਘਰ ਖਾਂਦਾ ਤੇ ਅੱਲਾ ਉਹਨੂੰ ਹੋਰ ਦੇਵੇ। ਜਾਂ ਤੇ ਉਹਦੀ ਸਿਫਤ ਤੇ ਤਾਂ ਬਣਦੀ ਹੈ ਨਾ ਕਿ ਉਹ ਨਾਲ ਲੁਕਾਈ ਨੂੰ ਵੀ, ਪਿੰਡ ਦੇ ਸਾਰੇ ਸ਼ਹਿਰ ਦੇ ਮਾੜੇ ਦੁਬੜਿਆਂ ਮਸਕੀਨਾਂ ਨੂੰ ਵੀ ਕੋਈ ਅੱਲਾ ਦੀ ਰਾਹ 'ਚ ਵੀ ਦੇਵੇ, ਫੇਰ ਤੇ ਉਹਦੀ ਸਿਫਤ ਬਣੀ। ਤੇ ਜੇ ਉਹ ਇਕੱਲਾ ਹੀ ਰੱਜ ਖਾਈ ਜਾ ਰਿਹਾ ਤੇ ਉਹਦੀ ਕਾਹਦੀ ਸਿਫਤ ਕਰੀਏ? ਉਹ ਸਿਫਤ ਨਹੀਂ, ਉਹ ਤੇ ਖੁਸ਼ਾਮਦ ਹੋ ਜਾਂਦੀ ਹੈ। ਇਸੇ ਤਰ੍ਹਾਂ ਹੀ ਭੁੱਖੇ ਨੂੰ ਕੁਲਾਉਣਾ ਕੀ, ਯਾਨੀ ਭੁੱਖੇ ਗਰੀਬ ਦੀ ਬਦਸਿਫਤੀ ਕੀ ਕਰਨੀ ਹੈ? ਬਾਜਵਾ ਸਾਹਿਬ ਕੈਸੀ ਪਿਆਰੀ ਗੱਲ ਕੀਤੀ। ਉਹ ਤੇ ਅੱਗੋਂ ਹੀ ਰੱਬੋਂ ਹੀ ਉਹਨੂੰ ਭੁੱਖ ਦੀ ਮਾਰ ਵੱਗੀ ਹੈ। ਇਦੋਂ ਵੱਡੀ ਕਿਹੜੀ ਉਹਦੇ 'ਚ ਖਾਮੀ ਹੈ ਕਿ ਉਹ ਭੁੱਖਾ ਪਿਆ ਮਰਦਾ, ਗੁਰਬਤ ਦਾ ਉਹ ਸ਼ਿਕਾਰ ਹੈ। ਮਜ਼ੀਦ ਤੁਸੀਂ ਉਹਨੂੰ ਕੀ ਉਹਦੀ ਬਦਸਿਫਤੀ ਕਰ ਸਕਦੇ ਹੋ? ਉਹਨੂੰ ਕੁਲਾਉਣਾ ਨਹੀਂ ਚਾਹੀਦਾ, ਉਹਦੀ ਤੇ ਹੋ ਸਕੇ ਤੇ ਕੋਈ ਮਦਦ ਕਰਨੀ ਚਾਹੀਦੀ ਹੈ, ਉਹਦੀ ਕੋਈ ਮਾਲੀ ਇਆਨਤ ਕਰਨੀ ਚਾਹੀਦੀ ਹੈ। ਬਾਜਵਾ ਸਾਹਿਬ, ਅਬਦੁਲ ਗਫੂਰ ਸਾਹਿਬ ਨੇ, ਕਬੀਰ ਵਾਲਾ ਤੋਂ ਉਹਨਾਂ ਦਾ ਤਾਲੁਕ ਹੈ, ਲੇਕਿਨ ਅਮਰੀਕਾ ਦੇ ਵਿੱਚ ਮੁਕੀਮ ਨੇ ਪਿਛਲੇ ਤਰੇ ਅਸ਼ਰਿਆਂ ਤੋਂ, ਤੇ ਸਾਡੇ ਬੜੇ ਪਿਆਰੇ ਦਰਸ਼ਕ ਵੀ ਨੇ, ਬੜੇ punjabi ਮਾਂ ਬੋਲੀ ਨਾਲ ਬੜਾ ਪਿਆਰ ਰੱਖਦੇ ਨੇ।
ਜੀ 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 ਜੀ
ਉਹਨਾਂ ਜਨਾਬ ਅਖਾਣ ਭਿਜਵਾਇਆ ਭਈ ਸੱਜਾ ਧੋਵੇ ਖੱਬੇ ਨੂੰ ਤੇ ਖੱਬਾ ਧੋਵੇ ਸੱਜੇ ਨੂੰ।
ਹੂੰ ਹੂੰ ਹਾਂਜੀ ਹਾਂਜੀ, ਬੜਾ ਸੋਹਣਾ ਅਖਾਣ ਹੈ ਕਿ ਜਿਵੇਂ ਦੋ ਹੱਥ ਨੇ ਨਾ ਜੀ, ਤੇ ਜਦੋਂ ਅਸੀਂ ਇਕੱਲਾ ਹੱਥ ਜਿਹਦਾ ਹੁੰਦਾ ਉਹ ਤੇ ਆਪਣੇ ਹੱਥ ਨੂੰ ਉਹ ਬੜੀ ਵਾਰੀ ਉਂਗਲਾਂ ਨਾਲ ਹੀ ਮਲ ਸਕਦਾ ਹੈ।
ਜੀ ਜੀ ਅਸਾ ਮਲ ਸਕਦਾ ਹੈ
ਹਾਂਜੀ, ਇਸ ਵਾਸਤੇ ਦੱਸਿਆ ਗਿਆ ਵੀ ਦੋਵੇਂ ਹੱਥ ਇੱਕ ਦੂਜੇ ਦੀ ਜ਼ਰੂਰਤ ਨੇ।
ਆਹ
ਇਸ ਤਰ੍ਹਾਂ ਹੀ ਦੱਸਿਆ ਗਿਆ ਕਿ ਵਸੇਬ ਦੇ ਵਿੱਚ ਕਿਸੇ ਨੂੰ ਘਟੀਆ ਨਹੀਂ ਸਮਝਣਾ ਚਾਹੀਦਾ।
ਜੀ ਜੀ ਜੀ
ਹਾਂਜੀ, ਕਿ ਜਿਵੇਂ ਸੱਜੇ ਨੂੰ ਖੱਬਾ ਤੇ ਖੱਬੇ ਨੂੰ ਸੱਜਾ ਹੱਥ ਧੋਂਦਾ ਹੈ, ਹੱਥ ਰੁਤਬੇ ਦੇ ਹਿਸਾਬ ਨਾਲ ਬਰਾਬਰ ਨੇ।
ਜੀ ਹਾਂ
ਵੇਖੋ ਨਾ ਜੀ ਕਿ ਅਸੀਂ ਖੱਬੇ ਹੱਥ ਨਾਲ ਇਸਲਾਮੀ ਜਦੋਂ ਹਦਾਇਤਾਂ ਦੇ ਮੁਤਾਬਕ ਅਸੀਂ ਮਤਲਬ ਇਹ ਕਿ ਇਹਦੇ ਨਾਲ ਮਤਲਬ ਇਹ ਇਸਤੰਜਾ ਵੀ ਕਰਨੇ ਆ, ਤੇ ਦੂਜਾ ਮਤਲਬ ਇਹ ਜਦੋਂ ਸਾਰਾ ਭਾਜੀ ਜੰਗਲ ਪਾਣੀ ਤੋਂ ਬਾਅਦ ਉਹਨੂੰ ਧੋਨੇ ਆ ਹੱਥ ਨਾਲ, ਤੋ ਗੱਲ ਇਹ ਹੈ ਕਿ ਸੱਜਾ ਨਹੀਂ ਉੱਧਰ ਲਾਂਦੇ।
ਜੀ ਅਸਤੰਜਾ ਕਰਨੇ, ਹਾਂ
ਤੋ ਸਾਨੂੰ ਤੇ ਦਰਵੇਸ਼ ਨੇ ਦੱਸਿਆ ਸੀ ਵੀ ਜਿਹੜਾ ਸ਼ੈ ਜਿਹੜਾ ਬੰਦਾ ਔਖਾ ਕੰਮ ਕਰੇ ਉਹਦੀ ਬਹੁਤੀ ਇੱਜ਼ਤ ਕਰਿਆ ਕਰੋ।
ਹਾਂ
ਤੋ ਖੱਬਾ ਜਿਹੜਾ ਇਹ ਬਹੁਤੇ ਔਖੇ ਕੰਮ ਕਰਦਾ ਜਿਹੜਾ ਸੱਜਾ ਨਹੀਂ ਕਰ ਸਕਦਾ, ਲੇਕਿਨ ਸੱਜਾ ਖੱਬੇ ਦੀ ਲੋੜ ਹੈ ਤੇ ਖੱਬਾ ਸੱਜੇ ਦੀ ਲੋੜ ਹੈ।
ਹਾਂ ਹਾਂ ਸੱਜੇ ਦੀ ਲੋੜ, ਵਾਹ
ਇੰਜ ਹੀ ਵਸੇਬ ਦੇ ਵਿੱਚ ਸਾਰੇ ਜਿਹੜੇ ਤਗੜੇ ਲੋਕ ਨੇ ਉਹ ਮਾੜਿਆਂ ਦੀ ਲੋੜ ਨੇ, ਮਾੜੇ ਤਗੜਿਆਂ ਦੀ ਲੋੜ ਨੇ, ਔਰ ਦੋਵੇਂ ਧਿਰਾਂ ਹੀ ਮਤਲਬ ਇਹ ਹੈ ਕਿ ਇੱਕ ਦੂਜੇ ਦੇ ਕੰਮ ਆਉਂਦੇ ਨੇ।
ਵਾਹ
ਔਰ ਸੁਸਾਇਟੀ ਦਾ ਸਾਰਾ ਨਿਜ਼ਾਮ ਵਸੋਂ ਦਾ ਇਹ ਕਾਰਖਾਨਾ ਜਿਹੜਾ ਜ਼ਿੰਦਗੀ ਦਾ ਇਹ ਇਸ ਤਰ੍ਹਾਂ ਹੀ ਚੱਲਦਾ ਹੈ ਕਿ ਸਾਰੇ ਇੱਕ ਦੂਜੇ ਦੀ ਇਮਦਾਦ ਕਰਦੇ ਨੇ, ਔਰ ਉਹ ਇਮਦਾਦ ਹੁੰਦੀ ਰਹੇ ਤੇ ਮਤਲਬ ਇਹ ਕਿ ਕਾਰਖਾਨਾ ਜ਼ਿੰਦਗੀ ਦਾ ਬੜਾ ਸੁਚੱਜ ਤੇ ਸਿਆਣਪ ਤੇ ਸੂਝ ਦੇ ਨਾਲ ਚੱਲਦਾ ਰਹਿੰਦਾ ਹੈ।
ਵਾਹ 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 ਵਾਹ
ਹਾਂਜੀ, ਇਹਦੇ 'ਚ ਦੱਸਿਆ ਗਿਆ ਕਿ ਘਟੀਆ ਕਿਸੇ ਨੂੰ ਨਾ ਸਮਝੋ।
ਵਾਹ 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 ਵਾਹ,
ਹਾਂਜੀ, ਜਿਹੜੇ ਲੋਕ ਵਸੇਬ ਦੇ ਵਿੱਚ ਵਸੋਂ ਵਿੱਚ ਮਾੜੇ ਵੀ ਨੇ ਨਾ, ਉਹ ਵੀ ਤੁਹਾਡੇ ਕਿਤੇ ਨਾ ਕਿਤੇ ਕੰਮ ਆਉਂਦੇ ਨੇ, ਤੇ ਜੇ ਤੁਸੀਂ ਉਹਨਾਂ ਦੇ ਕੰਮ ਆਉਂਦੇ ਹੋ ਤੇ ਉਹ ਵੀ ਤੁਹਾਡੇ ਉਹ ਕੰਮ ਕਰਦੇ ਨੇ।
ਬੜੇ ਜੀ। ਹਾਂ
ਹਾਂਜੀ, ਕਿ ਜਿਹੜੇ ਮਤਲਬ ਇਹ ਕਿ ਉਹ ਅਨਾਇਤ ਹੁਸੈਨ ਭੱਟੀ ਮਰਹੂਮ ਗੱਲ ਸੁਣਾਉਂਦੇ ਹੁੰਦੇ ਸਨ ਕਿ ਸਾਡੇ ਜਿਹੜੀ ਬੀਬੀ ਗਟਰ ਵਗੈਰਾ ਸਾਫ਼ ਕਰਦੀ ਸੀ, ਤਾਂ ਮੈਂ ਈਦ ਦੇ ਉੱਤੇ ਨਾ ਉਹਨੂੰ ਆਖਣਾ ਕਿ ਇਹਨੂੰ ਸਭ ਤੋਂ ਵੱਧ ਪੈਸੇ ਦਿਆ ਕਰੋ, ਕਿਉਂਕਿ ਇਹ ਉਹ ਕੰਮ ਕਰਦੀ ਹੈ ਜਿਹੜੀ ਸਾਡੀ ਮਾਂ ਕਰਦੀ ਹੁੰਦੀ ਸੀ।
ਜੀ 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 ਜੀ, ਹਾਏ ਆਹ
ਹਾਂਜੀ, ਤੋ ਇਹ ਗੱਲ ਹੈ ਕਿ ਜ਼ਿੰਦਗੀ 'ਚ, ਵਸੇਬ 'ਚ ਸਾਰੇ ਲੋਕ ਇੱਕ ਦੂਜੇ ਦੀ ਜ਼ਰੂਰਤ ਨੇ, ਔਰ ਉਹ ਜ਼ਰੂਰਤ ਦੇ ਮੁਤਾਬਕ ਇਹ ਸਮਝਣਾ ਚਾਹੀਦਾ ਕਿ ਅਸੀਂ ਅਗਰ ਬਹੁਤ ਜ਼ਿਆਦਾ ਤਗੜੇ ਹਾਂ, ਅਮੀਰ ਹਾਂ, ਅਗਰ ਸਾਡਾ ਕੋਈ ਕੰਮ ਕਰਨ ਵਾਲਾ ਨਾ ਹੁੰਦਾ ਤੇ ਫਿਰ ਅਸੀਂ ਕੀ ਕਰਦੇ?
ਵਾਹ, ਅਸਤਾ ਨਹੀਂ ਕਰ ਸਕਦੇ।
ਅਸੀਂ ਆਪ ਤੇ ਨਹੀਂ ਹਾਂ ਕਰ ਸਕਦੇ। ਹਾਂਜੀ, ਤੇ ਆਪਣੀ ਦਾੜ੍ਹੀ ਬੰਦਾ ਆਪ, ਮਤਲਬ ਆਂਹਦੇ ਨੇ, ਆਪਣਾ ਸਿਰ ਆਪ ਤੇ ਨਹੀਂ ਮੁੰਨ ਸਕਦਾ ਬੰਦਾ।
ਹਾਂਜੀ ਹਾਂ, ਨਹੀਂ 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 ਜੀ ਨਹੀਂ।
ਹਾਂਜੀ, ਤੋ ਇਹ ਗੱਲ ਹੈ ਜੀ।
ਵਾਹ। ਲਓ ਜੀ ਪਿਆਰਿਓ, ਸੱਜਾ ਧੋਵੇ ਖੱਬੇ ਨੂੰ ਤੇ ਖੱਬਾ ਧੋਵੇ ਸੱਜੇ ਨੂੰ। ਬੜੀ ਪਿਆਰੀ ਬਾਜਵਾ ਸਾਹਿਬ ਨੇ ਇਹਦੀ ਤਸ਼ਰੀਹ ਕੀਤੀ। ਤੁਸੀਂ ਦੇਖੋ ਨਾ ਪਿਆਰਿਓ, ਅਸੀਂ ਕਦੀ ਤਜਰਬੇ ਦੇ ਤੌਰ ਤੇ ਆਪਣਾ ਇੱਕੋ ਹੱਥ ਜਿਹੜਾ ਨਾ ਜੀ ਸੱਜਾ, ਉਹਨੂੰ ਇਕੱਲੇ ਨੂੰ ਧੋਣ ਦੀ ਕੋਸ਼ਿਸ਼ ਕਰੀਏ ਤੇ ਅਸੀਂ ਉਹਨੂੰ ਚੰਗੀ ਤਰ੍ਹਾਂ ਅੱਗੋਂ ਪਿੱਛੋਂ ਸਾਰਾ ਧੋ ਹੀ ਨਹੀਂ ਸਕਦੇ, ਨਾ ਵਿੱਚੋਂ ਉਂਗਲੀਆਂ ਅਸੀਂ ਆਪਣੀਆਂ ਸਾਫ਼ ਕਰ ਸਕਦੇ ਹਾਂ। ਵੇਖੋ ਨਾ, ਜਿੰਨੀ ਦੇਰ ਤੱਕ ਸੱਜਾ ਹੱਥ ਖੱਬੇ ਨੂੰ ਹੱਥ ਨਾ ਪਵਾਏ ਤੇ ਖੱਬਾ ਹੱਥ ਸੱਜੇ ਨੂੰ ਹੱਥ ਨਾ ਪਵਾਏ, ਉਨੀ ਦੇਰ ਤੱਕ ਇਹ ਦੋਵੇਂ ਹੱਥ ਅੱਛੀ ਤਰ੍ਹਾਂ ਧੋਤੇ ਹੀ ਨਹੀਂ ਜਾ ਸਕਦੇ। ਇਹ ਏਡੀ ਖੂਬਸੂਰਤ ਇਸ ਅਖਾਣ ਦੇ ਵਿੱਚ ਮਿਸਾਲ ਦਿੱਤੀ ਗਈ ਹੈ, ਜਿਹਨੂੰ ਫਿਰ ਬਾਜਵਾ ਸਾਹਿਬ ਨੇ ਖਿਲਾਰ ਕੇ ਪੂਰੇ ਵਸੇਬ ਦੇ ਉੱਤੇ ਮੁੰਤਬਿਕ ਕਰਕੇ ਵੀ ਸਾਨੂੰ ਦੱਸਿਆ ਕਿ ਜਿੰਨੀ ਦੇਰ ਤੱਕ ਅਸੀਂ ਆਪਣੇ ਵਸੇਬ, ਆਪਣੀ ਰਹਿਤਲ ਦੇ ਵਿੱਚ ਵੀ ਪਿਆਰਿਓ ਇੱਕ ਦੂਜੇ ਨੂੰ ਹੱਥ ਨਹੀਂ ਪਵਾਉਂਦੇ, ਇੱਕ ਦੂਜੇ ਦਾ ਭਾਰ ਨਹੀਂ ਵੰਡਾਉਂਦੇ, ਤੇ ਜ਼ਿੰਦਗੀ ਗੁਜ਼ਾਰਨਾ ਬੜਾ ਔਖਾ ਹੋ ਜਾਂਦਾ ਹੈ। ਵੇਖੋ ਨਾ, ਭਾਵੇਂ ਕੋਈ ਕਿੱਡਾ ਵੱਡਾ ਧਨਵਾਨ ਹੈ, ਲੇਕਿਨ ਉਹਨੂੰ ਜੁੱਤੀ ਖਰੀਦਣ ਦੇ ਵਾਸਤੇ ਮੋਚੀ ਕੋਲ ਜਾਣਾ ਹੀ ਪੈਂਦਾ ਹੈ। ਇਸੇ ਤਰ੍ਹਾਂ ਬਾਜਵਾ ਸਾਹਿਬ ਜਿਵੇਂ ਫਰਮਾਇਆ ਕਿ ਆਪੇ ਹੀ ਆਪਣਾ ਸਿਰ ਤੇ ਕੋਈ ਵੀ ਨਹੀਂ ਮੁੰਨ ਸਕਦਾ, ਆਪਣੀ ਕਟਿੰਗ ਕਰਾਉਣ ਵਾਸਤੇ ਸਾਨੂੰ ਜਾਣਾ ਪੈਂਦਾ ਨਾਈ ਕੋਲ। ਇਸੇ ਤਰ੍ਹਾਂ ਸਾਡੇ ਬਾਕੀ ਜਿਹੜੀਆਂ ਜ਼ਰੂਰੀਆਤ ਜ਼ਿੰਦਗੀ ਨੇ, ਕੱਪੜੇ ਧੁਆਉਣ ਵਾਸਤੇ ਅਸੀਂ ਜਾਂਦੇ ਹਾਂ ਡਰਾਈ ਕਲੀਨਾਂ ਦੇ ਉੱਤੇ। ਸੋ ਗੁਜ਼ਾਰਿਸ਼ ਇਹ ਵੇ ਕਿ ਅਸੀਂ ਸਾਰੇ ਇੱਕ ਦੂਜੇ ਦੀ ਜ਼ਰੂਰਤ ਆ ਤੇ ਸਾਨੂੰ ਇੱਕ ਦੂਜੇ ਦੀ ਅਹਿਮੀਅਤ ਦਾ ਇਤਰਾਫ ਕਰਨਾ ਚਾਹੀਦਾ, ਕਿਸੇ ਨੂੰ ਨਿੰਦਣਾ ਨਹੀਂ ਚਾਹੀਦਾ। ਸਾਹਿਬੋ, ਇਹਦੇ ਨਾਲ ਹੀ ਸਾਡੇ ਅੱਜ ਦੇ ਇਸ ਵਲੌਗ ਦਾ ਵੇਲਾ ਖਤਮ ਹੋ ਗਿਆ ਹੈ। ਲੈ ਓ ਯਾਰ ਹਵਾਲੇ ਰੱਬ ਦੇ ਤੇ ਮੇਲੇ ਚਾਰ ਦਿਨਾਂ ਦੇ, ਉਸ ਦਿਨ ਈਦ ਮੁਬਾਰਕ ਹੋਸੀ ਜਿਸ ਦਿਨ ਫੇਰ ਮਿਲਾਂਗੇ। ਰੱਬ ਰਾਖਾ ਤੇ ਅੱਲਾ ਬੇਲੀ।
ਓ ਚੱਲ ਮੇਲੇ ਨੂੰ ਚੱਲੀਏ।
ਰੌਣਕ ਹੋ ਜਾਊ ਝੱਟ ਵੇ, ਚੱਲ ਮੇਲੇ ਨੂੰ ਚਲੀਏ। ਓ ਰੌਣਕ ਹੋ ਜਾਊ ਝੱਟ ਵੇ, ਚੱਲ ਮੇਲੇ ਨੂੰ ਚਲੀਏ। ਮੱਲਾ ਕੱਢ ਕੁੜਤੇ ਦੇ ਵੱਟ ਵੇ, ਚੱਲ ਮੇਲੇ ਨੂੰ ਚਲੀਏ। ਹਾਏ ਚੱਲ ਮੇਲੇ ਨੂੰ ਚਲੀਏ, ਓ ਚੱਲ ਮੇਲੇ ਨੂੰ ਚਲੀਏ।